ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਸਾਥੀਓ, ਜੋ ਕੱਲ ਬਟਾਲਾ ਦੇ ਵਿੱਚ ਘਟਨਾ ਵਾਪਰੀ ਹੈ, ਪ੍ਰਸ਼ਾਸਨ ਵੱਲੋਂ ਸੁਪਰੀਮ ਕੋਰਟ ਦੇ ਆਰਡਰਾਂ ਦੇ ਮੁਤਾਬਕ ਜਿਹੜੀਆਂ ਵੀ ਸਰਕਾਰੀ ਜ਼ਮੀਨਾਂ ਦੇ ਉੱਪਰ ਧਾਰਮਿਕ ਸਥਾਨਾਂ ਦਾ ਜੋ ਕੁਝ ਹੈ, ਉਹਨਾਂ ਦਾ ਉਹਨਾਂ ਨੇ ਕਬਜ਼ਾ ਹਟਾਇਆ ਹੈ ਔਰ ਸਾਰੇ ਹੀ ਪੰਜਾਬ ਦੇ ਵਿੱਚ kabirpanth ਦੇ ਪ੍ਰੇਮੀਆਂ ਦਾ ਬਹੁਤ ਜ਼ਿਆਦਾ ਮਨ 'ਚ ਰੋਸ਼ ਹੈ। ਸੋ ਮੈਂ ਡੀਸੀ ਸਾਹਿਬ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੂੰ ਆਪਣਾ ਜੋ ਰੋਸ਼ ਹੈ ਪ੍ਰਗਟ ਕੀਤਾ ਹੈ ਕਿ ਸਾਡੇ ਸਮਾਜ ਵਿੱਚ ਇਸ ਗੱਲ ਦਾ ਬਹੁਤ ਭਾਰੀ ਰੋਸ਼ ਹੈ ਔਰ ਉਹਨਾਂ ਨੇ ਤੈਅ ਕੀਤਾ ਹੈ ਜੋ ਕਿ ਅਸੀਂ ਬਹੁਤ ਮਾਨ ਸਨਮਾਨ ਦੇ ਨਾਲ ਸਤਿਗੁਰੂ ਕਬੀਰ ਸਾਹਿਬ ਜੀ ਦੀ ਮੂਰਤੀ ਜੋ ਸਰਕਾਰ ਵੱਲੋਂ ਜਗ੍ਹਾ ਉਹਨਾਂ ਨੂੰ ਦਿੱਤੀ ਜਾਵੇਗੀ, ਉਹਦੇ ਵਿੱਚ ਉਹਨਾਂ ਦੀ ਸਥਾਪਨਾ ਕੀਤੀ ਜਾਏਗੀ। ਔਰ ਮੈਂ ਸਾਰੇ ਹੀ kabirpanth ਦੇ ਸਾਰੇ ਹੀ ਸਾਥੀਆਂ ਨੂੰ, ਪੰਜਾਬ ਔਰ ਪੰਜਾਬ ਤੋਂ ਬਾਹਰ ਵੀ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਜੋ ਇਹ ਘਟਨਾ ਵਾਪਰੀ ਹੈ, ਅਸੀਂ ਇਸ ਨੂੰ ਬੜੇ ਇਤਮਿਨਾਨ ਦੇ ਨਾਲ ਅੱਛੇ ਤਰੀਕੇ ਨਾਲ ਹੱਲ ਕਰਨਾ ਹੈ। ਔਰ ਕਿਉਂਕਿ ਉੱਥੇ ਜੋ ਹਾਲਾਤ ਬਣੇ ਉਹਦੇ ਨਾਲ ਕਾਫੀ ਮਤਲਬ ਕਿ ਲੋਕਾਂ ਦੇ ਮਨ 'ਚ ਰੋਸ਼ ਹੈ। ਸੋ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਅਸੀਂ ਜੋ ਮੇਰੇ ਨਾਲ ਉਹਨਾਂ ਵਾਅਦਾ ਕੀਤਾ ਹੈ, ਸਾਨੂੰ ਇੰਤਜ਼ਾਰ ਕਰਨਾ ਚਾਹੀਦਾ ਹੈ, ਦੇਖਣਾ ਚਾਹੀਦਾ ਹੈ। ਅਗਰ ਸਾਨੂੰ ਪ੍ਰੋਪਰ ਸਾਡੇ ਮੁਤਾਬਕ ਸਾਡੀ ਸੈਟਿਸਫੈਕਸ਼ਨ ਨਹੀਂ ਹੋਏਗੀ ਤੇ ਅਸੀਂ ਫਿਰ ਬਾਅਦ 'ਚ ਆਪਣਾ ਅਗਲਾ ਜੋ ਪ੍ਰੋਗਰਾਮ ਹੈ ਉਹ ਉਲੀਕਾਂਗੇ। ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਜੈ ਕਬੀਰ, ਧੰਨ ਕਬੀਰ।